ਤਾਂ ਪੁਲਿਸ ਨੇ ਸ਼ਾਤਰ ਚੋਰਾਂ ਦੇ ਗਿਰੋਹ ਨੂੰ ਕਾਬੂ ਕੀਤਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਜਿਹੜੇ ਪੁਲਿਸ ਨੇ ਇਹ ਮੋਟਰਸਾਈਕਲ ਬਰਾਮਦ ਕੀਤੇ ਹੋਏ ਨੇ, ਇਹ ਸਾਰੇ ਹੀ ਮੋਟਰਸਾਈਕਲ ਚੋਰੀ ਦੇ ਦੱਸੇ ਜਾ ਰਹੇ ਨੇ ਤੇ ਪੁਲਿਸ ਅਫਸਰ ਵੱਲੋਂ ਵੱਡੇ ਖੁਲਾਸੇ ਕਰਨ ਦੌਰਾਨ ਕਈ ਅਹਿਮ ਗੱਲਾਂ ਕੀਤੀਆਂ ਗਈਆਂ ਨੇ, ਜਿੱਥੇ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰਦਿਆਂ ਹੋਇਆਂ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਆ ਵੀ ਬਰਾਮਦ ਕੀਤੇ ਗਏ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ 14 ਮੋਟਰਸਾਈਕਲ ਨੇ, ਜੋ ਕਿ ਗੁਰੂ ਹਰਸਹਾਏ ਦੇ ਇਹ ਬੰਦੇ ਰਹਿਣ ਵਾਲੇ ਨੇ ਅਤੇ ਫਿਰੋਜ਼ਪੁਰ ਦੇ ਵਿੱਚ ਹੀ ਸਾਰੀਆਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਸਾਰੇ ਉੱਥੇ ਹੀ ਦੇ ਹੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਹੁਣ ਇਹ ਚੋਰੀ ਦੇ ਜਿਹੜੇ ਮੋਟਰਸਾਈਕਲ ਹੈ, ਜਿਹੜੇ ਇਹਨਾਂ ਦੇ ਅਸਲ ਮਾਲਕ ਹੈ, ਉਹਨਾਂ ਤੱਕ ਰਾਬਤਾ ਕਾਇਮ ਕੀਤਾ ਜਾਵੇਗਾ ਤੇ ਉਹਨਾਂ ਨੂੰ ਸੌਂਪੇ ਜਾਣਗੇ। ਫਿਲਹਾਲ ਵੱਡੀ ਸਫਲਤਾ ਕਹਿ ਲਿਆ ਜਾਵੇ ਕਿ ਪੁਲਿਸ ਦੇ ਹੱਥ ਲੱਗੀ ਹੈ, ਜਿੱਥੇ ਵੱਡੇ ਚੋਰ ਮੋਟਰਸਾਈਕਲ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਜਿਹੜੇ ਨੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਉਹ ਵੀ ਚੋਰੀ ਦੇ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਘਟਨਾਕ੍ਰਮ ਨੂੰ ਲੈ ਕੇ ਹੋਰ ਕੀ ਬਿਆਨ ਕੀਤਾ ਜਾ ਰਿਹਾ, ਸੁਣਦੇ ਹਾਂ।
ਇਹ ਜੀ ਇੱਕ ਅਸੀਂ ਚੋਰਾਂ ਦਾ ਗਰੋਹ ਫੜਿਆ ਵਾ, ਜਿਹੜੇ ਸਾਰੇ ਹੀ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ।
ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ?
ਨਹੀਂ, ਉਹ ਹਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ। ਪਬਲਿਕ ਨਾਲ ਅਸੀਂ ਤਾਲਮੇਲ ਕਰਕੇ ਸ਼ਨਾਖਤ ਕਰਾ ਰਹੇ ਹਾਂ। ਜਿਨ੍ਹਾਂ ਦਾ ਕਿਤੇ ਚੋਰੀ ਹੋਇਆ, ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ, ਉਹ ਹੋ ਜਾਏਗੀ ਸ਼ਨਾਖਤ।
ਇਹਨਾਂ ਬੰਦੇ ਦੇ ਨਾਮ?
ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ, ਦੂਸਰੇ ਦਾ ਨਾਂ ਸ਼ੋਭਾ, ਤੀਸਰੇ ਦਾ ਨਾਂ ਘੋਗੀ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਦਾ ਰਹਿਣ ਵਾਲੇ।
ਮੋਟਰਸਾਈਕਲ ਇੱਧਰੋਂ ਚੋਰੀ ਕਰਕੇ ਉੱਧਰ ਲੈ ਜਾਂਦੇ ਸੀ ਕਿ ਉੱਧਰੋਂ ਇੱਧਰ ਲਿਆਉਂਦੇ?
ਨਹੀਂ ਜੀ, ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ।
ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ?
ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿ ਫਿਰੋਜ਼ਪੁਰ ਦੇ ਹੀ ਨੇ?
ਨਹੀਂ, ਫਿਰੋਜ਼ਪੁਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਹੀ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ।
ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬਰਾਮਦ?
ਨਹੀਂ, ਹਾਲੇ ਕੁਝ ਨਹੀਂ ਜੀ, ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈ।
ਇਹ ਕਿੰਨਾ ਕੁ ਗਰੋਹ ਇਹਨਾਂ ਦਾ ਹੈਗਾ ਜੀ?
ਇਹ ਹਾਲੇ ਚੱਲ ਰਹੀ ਜੀ, ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਤਿੰਨ ਜਣੇ ਤਾਂ ਫੜੇ ਆ।
ਕਿ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ?
ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ। ਇਹ ਜੀ ਇੱਕ ਅਸੀਂ ਚੋਰਾਂ ਦਾ ਗਰੋਹ ਫੜਿਆ ਵਾ, ਜਿਹੜੇ ਸਾਰੇ ਹੀ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ।
ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ?
ਨਹੀਂ, ਉਹ ਹਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ। ਪਬਲਿਕ ਨਾਲ ਅਸੀਂ ਤਾਲਮੇਲ ਕਰਕੇ ਸ਼ਨਾਖਤ ਕਰਾ ਰਹੇ ਹਾਂ। ਜਿਨ੍ਹਾਂ ਦਾ ਕਿਤੇ ਚੋਰੀ ਹੋਇਆ, ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ, ਉਹ ਹੋ ਜਾਏਗੀ ਸ਼ਨਾਖਤ।
ਇਹਨਾਂ ਬੰਦੇ ਦੇ ਨਾਮ?
ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ, ਦੂਸਰੇ ਦਾ ਨਾਂ ਸ਼ੋਭਾ, ਤੀਸਰੇ ਦਾ ਨਾਂ ਘੋਗੀ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਦਾ ਰਹਿਣ ਵਾਲੇ।
ਮੋਟਰਸਾਈਕਲ ਇੱਧਰੋਂ ਚੋਰੀ ਕਰਕੇ ਉੱਧਰ ਲੈ ਜਾਂਦੇ ਸੀ ਕਿ ਉੱਧਰੋਂ ਇੱਧਰ ਲਿਆਉਂਦੇ?
ਨਹੀਂ ਜੀ, ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ।
ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ?
ਸਰ ਜਿਹੜੇ
ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿ ਫਿਰੋਜ਼ਪੁਰ ਦੇ ਹੀ ਨੇ?
ਨਹੀਂ, ਫਿਰੋਜ਼ਪੁਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ।
ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬਰਾਮਦ?
ਨਹੀਂ, ਹਾਲੇ ਕੁਝ ਨਹੀਂ ਜੀ, ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈ।
ਇਹ ਕਿੰਨਾ ਕੁ ਗਰੋਹ ਇਹਨਾਂ ਦਾ ਹੈਗਾ ਜੀ?
ਇਹ ਹਾਲੇ ਚੱਲ ਰਹੀ ਜੀ, ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਤਿੰਨ ਜਣੇ ਤਾਂ ਫੜੇ ਆ।
ਕਿ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ?
ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ। ਇਹ ਜੀ ਇੱਕ ਅਸੀਂ ਚੋਰਾਂ ਦਾ ਗਰੋਹ ਫੜਿਆ ਵਾ, ਜਿਹੜੇ ਸਾਰੇ ਹੀ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ।
ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਿਣ ਵੀ ਇਹ ਮੋਟਰਸਾਈਕਲ ਸਾਡੇ ਆ ਕੋਈ?
ਨਹੀਂ, ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ। ਪਬਲਿਕ ਨਾਲ ਅਸੀਂ ਤਾਲਮੇਲ ਕਰਕੇ ਸ਼ਨਾਖਤ ਕਰਾ ਰਹੇ ਹਾਂ। ਜਿਨ੍ਹਾਂ ਦਾ ਕਿਤੇ ਚੋਰੀ ਹੋਇਆ, ਉਹਨਾਂ ਨੂੰ ਅਸੀਂ ਕਾਫੀਆਂ ਨੂੰ ਕੰਟੈਕਟ ਕੀਤਾ ਹੈ ਔਰ ਆ ਰਹੇ ਸਾਡੇ ਕੋਲੇ, ਉਹ ਹੋ ਜਾਏਗੀ ਸ਼ਨਾਖਤ।
ਇਹਨਾਂ ਬੰਦੇ ਦੇ ਨਾਮ?
ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ, ਦੂਸਰੇ ਦਾ ਨਾਂ ਸ਼ੋਭਾ, ਤੀਸਰੇ ਦਾ ਨਾਂ ਘੋਗੀ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਸਰ ਜਿਹੜੇ
ਇਹ ਸਾਰੇ ਗੁਰੂ ਸਾਹਿਬ ਦੇ ਵੱਖ-ਵੱਖ ਪਿੰਡਾਂ ਦਾ ਰਹਿਣ ਵਾਲੇ ਨੇ।
ਮੋਟਰਸਾਈਕਲ ਇੱਧਰੋਂ ਚੋਰੀ ਕਰਕੇ ਉੱਧਰ ਲੈ ਜਾਂਦੇ ਸੀ ਕਿ ਉੱਧਰੋਂ ਇੱਧਰ ਲਿਆਉਂਦੇ?
ਨਹੀਂ ਜੀ, ਇਧਰੋਂ ਸ਼ਹਿਰ ਚੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ।
ਹੋਰ ਵੀ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ?
ਸਰ ਜਿਹੜੇ
ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ, ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿ ਫਿਰੋਜ਼ਪੁਰ ਦੇ ਹੀ ਨੇ?
ਨਹੀਂ, ਫਿਰੋਜ਼ਪੁਰ ਨਾਲ ਰਿਲੇਟਡ ਹੀ ਨੇ ਸਾਰੇ ਮੋਟਰਸਾਈਕਲ ਇਹ ਜੋ ਇਹਨਾਂ ਤੋਂ ਬਰਾਮਦ ਕੀਤੇ ਅਸੀਂ।
ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬਰਾਮਦ?
ਨਹੀਂ, ਹਾਲੇ ਕੁਝ ਨਹੀਂ ਜੀ, ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਣ ਦੀ ਉਮੀਦ ਹੈ।
ਇਹ ਕਿੰਨਾ ਕੁ ਗਰੋਹ ਇਹਨਾਂ ਦਾ ਹੈਗਾ ਜੀ?
ਇਹ ਹਾਲੇ ਚੱਲ ਰਹੀ ਜੀ, ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਤਿੰਨ ਜਣੇ ਤਾਂ ਫੜੇ ਆ।
ਕਿ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਹੀ ਟਾਰਗੇਟ ਕਰਦੇ ਸੀ?
ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ।